ਕੀ ਹਾਲ ਚਾਲ ਹੈ ਇੱਕ ਤਰੀਕ ਨੂੰ ਤਿਆਰ ਝਾੜੂ ਵਾਲਾ ਬਟਨ ਦੱਪਣ ਨੂੰ ਤਿਆਰ ਆਪਣੇ ਪੁੱਤ ਮੀਤ ਹੇਰ ਨੂੰ ਪਾਰਲੀਮੈਂਟ ਪਹੁੰਚਾਉਣ ਨੂੰ ਤਿਆਰ ਓ ਵੀਰੋ ਖੁਸ਼ ਕਰਤਾ ਦਿਲ ਖੁਸ਼ ਕਰਤਾ ਅੱਜ ਅੱਜ ਇੰਨੀ ਗਰਮੀ 47 48 ਡਿਗਰੀ ਤੱਕ ਜਾਣ ਨੂੰ ਹੈ ਜਦੋਂ ਲੋਕ ਇਕੱਠੇ ਹੋ ਜਾਣ 50 52 ਡਿਗਰੀ ਤੱਕ ਇੰਨੇ ਜ਼ਿਆਦਾ ਭਾਰੀ ਗਿਣਤੀ ਚ ਮਾਵਾ ਪੈਣਾ ਬੱਚੇ ਇਕੱਠੇ ਹੋਏ ਨੇ ਉਹ ਸੁਖਵੀਰ ਬਾਦਲ ਹੋਰ ਇਹਨੂੰ ਦਿਹਾੜੀ ਤੇ ਵੀ ਨਹੀਂ ਮਿਲਦੇ ਬੰਦੇ ਤੇ ਤੁਸੀਂ ਸਾਨੂੰ ਇੰਨਾ ਪਿਆਰ ਕਰਨਾ ਆਏ ਹੋ ਕੋਈ ਬੋਲ ਨਹੀਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਮੈਂ ਕਿਹਾ ਮੈਂ ਕਿਹਾ ਵੋਟਾਂ ਦਾ ਆਖਰੀ ਦਿਨ ਜਿੱਥੇ ਆਪਾਂ ਸਮਝ ਲਓ ਰੀਵਨ ਨੂੰ ਟੱਚ ਕਰਦੇ ਹੋਣਿਆ ਉਹ ਤਾਂ ਫਿਰ ਸੰਗਰੂਰ ਹੀ ਐ ਜੀ ਸੰਗਰੂਰ ਆਉਣਾ ਪੈਣਾ ਤਾਂ ਸੰਗਰੂਰ ਆਏ ਨੇ ਅੱਜ ਤਾੜੀਆਂ ਮਾਰ ਕੇ ਸਵਾਗਤ ਕਰਦੇ ਹੋ ਇਹਨਾਂ ਦਾ ਸੁਬੀਰ 6 ਗੇਟ ਹੋ ਗਏ ਇੱਕ ਰਹਿ ਗਿਆ ਪਰਸੋਂ ਨੂੰ ਵੋਟਾਂ ਪੈਣ ਗਿਆ ਵੀਰੋ ਇੱਕ ਗੱਲ ਤੁਹਾਨੂੰ ਮੈਂ ਦੱਸ ਦੇਣਾ ਮੋਦੀ ਦੀ ਸਰਕਾਰ ਨਹੀਂ ਆ ਰਹੀ ਇੰਡੀਆ ਗਠਵੰਦਨ ਦੀ ਸਰਕਾਰ ਆ ਰਹੀ ਹੈ ਤੇ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਉਹ ਸਰਕਾਰ ਦੇ ਵਿੱਚ ਹੋਊਗਾ। ਕੇਜਰੀਵਾਲ ਸਾਹਿਬ ਕੇਜਰੀਵਾਲ ਸਾਹਿਬ ਫਿਰ ਇਹਨਾਂ ਦੀਆਂ ਵੋਟਾਂ ਤਾਂ 25 ਤਰੀਕ ਨੂੰ ਪੈ ਗਈਆਂ ਕੇਜਰੀਵਾਲ ਸਾਹਿਬ ਦੀਆਂ ਇਹ ਚਾਹੁੰਦੇ ਤਾਂ ਆਪਣੇ ਪਰਿਵਾਰ ਨਾਲ ਦਿੱਲੀ ਰਹਿ ਸਕਦੇ ਸੀ ਇਹਨਾਂ ਨੂੰ ਕੀ ਲੋੜ ਸੀ ਪੁ냐 ਡਿਗਰੀ ਟੈਂਪਰੇਚਰ ਚ ਕੰਮ ਕਰਨੀ ਪਾਰ ਇਹਨਾਂ ਨੂੰ ਦਰਦ ਆ ਇਹਨਾਂ ਨੂੰ ਦਰਦ ਆ ਦੇਸ਼ ਦਾ ਕਿ ਕੋਈ ਮੇਰੇ ਗਏ ਬਿਨਾ ਕੋਈ ਸੀਟ ਐਸੀ ਨਾ ਰਹਿ ਜੇ ਜਿਸ ਦੇ ਨਾਲ ਇਹ ਤਾਨਾशाही ਜਿਹੜੀ ਐ ਉਹ ਸਰਕਾਰ ਚ ਆ ਜੇ ਤੇ ਮੁੜ ਕੇ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਧਾਨ ਬਦਲ ਦੇਣ ਵੀਰੋ ਸੰਵਧਾਨ ਨੂੰ ਬਚਾਉਣ ਦੀ ਲੜਾਈ ਐ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਐ ਤਾਂ ਕਰਕੇ ਤੁਹਾਡੇ ਕੋਲੇ ਆਇਆ ਤਾਂ ਕਰਕੇ ਫਿਰਦੇ ਆ ਤੁਪਾਂ ਚ ਕਿਤੇ ਇਹ ਨਾ ਕਹਿ ਦਿਓ ਭਗਵੰਤਬਾਨ ਤੇ ਕੇਜਰੀਵਾਲ ਸੰਗਰੂਰ ਤਾਗੇ ਜਿਸਨਾਮ ਆ ਜਾਂਦੇ ਉੱਥੋਂ ਵੀ ਵੋਟਾਂ ਪਾਣਦੇ ਜੇ ਬਹਤਰਗੜ ਆ ਜਾਂਦੇ ਉੱਥੋਂ ਵੋਟਾਂ ਪਾਣਦੇ ਜੇ ਤਨਹੁੱਲੇ ਆ ਜਾਂਦੇ ਵੋਟਾਂ ਪਾਣਦੇ ਵੀਰੋ ਅਸੀਂ ਕੋਈ ਆਪਣੇ ਬੱਚਿਆਂ ਵਾਸਤੇ ਵੋਟਾਂ ਨਹੀਂ ਮੰਗ ਰਹੇ ਅਸੀਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਹੇ ਹਾਂ ਤੁਹਾਡੇ ਬੱਚਿਆਂ ਵਾਸਤੇ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਬਿਜਲੀ ਦੇ ਬਿਰ ਜੀਰੋ ਆਉਂਦੇ ਐ ਮੋਟਰਾਂ ਵਾਲੀ ਬਿਜਲੀ ਦਿਨੇ ਵੀ ਆਉਂਦੀ ਏ ਨਹਿਰਾ ਕੱਸੀਆਂ ਚ ਪਾਣੀ ਆ ਗਿਆ ਤੇ ਵੀਰੋ મોદી 10 ਸਾਲਾਂ ਬਾਅਦ ਮੰਗਲ ਸੂਤਰ 10 ਸਾਲਾਂ ਬਾਅਦ ਸ਼ਮਸ਼ਾਨ ਘਾਟ ਜੇ ਇੰਡੀਆ ਗਠਜੰਗ ਦੀ ਸਰਕਾਰ ਆ ਗਈ ਤੁਹਾਡੇ ਕੋਲ ਤਿੰਨ ਬੱਕਰੀਆਂ ਨੇ ਦੋ ਬੱਕਰੀਆਂ ਲੈ ਜਾਣਗੇ ਦੋ ਮੱਝਾਂ ਨੇ ਇੱਕ ਮੱਝ ਲੈ ਜਾਣਗੇ ਜੇ ਮੱਝ ਨਾ ਖੁੱਲੀ ਉਹ ਸੰਗੜ ਲੈ ਜਾਣਗੇ ਆ ਗੱਲਾਂ ਨੇ ਯਾਰ ਪ੍ਰਧਾਨ ਮੰਤਰੀ ਦੇ ਕਰਨੀਆਂ ਇਹ ਅਰਵਿੰਦ ਕੇਜਰੀਵਾਲ ਦੇਸ਼ ਦਾ ਇੱਕੋ ਇੱਕ ਨੇਤਾ 20 ਦਿਨ ਦੀ ਮੌਲਤ ਮਿਲਿਆ ਕੋਰਟ ਤੋਂ ਇੱਕ ਘੰਟਾ ਵੀ ਕਰੇ ਨਹੀਂ ਰਿਹਾ ਸਿੱਧਾ ਹੀ ਆਉਣ ਸਰ ਕਹਿੰਦਾ ਚਲੋ ਦੋਸ਼ ਬਚਾਉਣ ਵਾਸਤੇ ਚਲੀਏ ਸੋ ਵੀਰ ਅਰਵਿੰਦ ਕੇਜਰੀਵਾਲ ਆਪਰੇ ਵਾਸਤੇ ਵੋਟਾਂ ਨਹੀਂ ਮੰਗਣਾ ਆ ਅਰਵਿੰਦ ਕੇਜਰੀਵਾਲ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਜੇ ਦਿੱਲੀ ਚ ਇਹਨਾਂ ਨੇ ਸਕੂਲਾਂ ਦਾ ਕੰਮ ਸ਼ੁਰੂ ਕੀਤਾ ਤਾਂ ਆਪਰ ਨੂੰ ਪਤਾ ਲੱਗਿਆ ਆਪਾਂ ਨੇ ਸਕੂਲ ਬਣਾ ਲਏ ਜੇ ਦਿੱਲੀ ਚ ਇਹਨਾਂ ਨੇ ਆਮ ਲਕਲਿਨਕ ਸ਼ੁਰੂ ਕੀਤੇ ਆਪਾਂ ਆਮਾ ਦੇ ਵੀ ਕਿ ਇੱਥੇ ਸ਼ੁਰੂ ਕਰ ਲਏ ਜੇ ਦਿੱਲੀ ਚ ਬਿਜਲੀ ਫ੍ਰੀ ਕੀਤੀ ਆਪਾਂ ਕਰਤੀ ਇਹਨਾਂ ਨੂੰ ਬਿਜਲੀ ਫ੍ਰੀ ਕਰਨੀ ਆਉਂਦੀ ਹੈ ਭਾਜਪੀ ਨੂੰ ਇੱਕੋ ਹੀ ਡਰ ਹੈ ਕਿ ਦੋ ਹੀ ਸਟੇਟਾਂ ਨੇ ਦਿੱਲੀ ਤੇ ਪੰਜਾਬ ਜਿੱਥੇ ਬਿਜਲੀ ਫ੍ਰੀ ਹੈ 24 ਘੰਟੇ ਹੈ ਰਾਸ਼ਨ ਦੋ ਤੋਂ ਦੌਰ ਮਿਲਦਾ ਹੈ ਸਰਕਾਰ ਤੁਹਾਡੇ ਘਰੇ ਆਉਂਦੀ ਹੈ ਤੁਹਾਨੂੰ ਸਰਕਾਰ ਦੇ ਦਵਾਰ ਨਹੀਂ ਜਾਣਾ ਪੈਂਦਾ ਇਸੇ ਕਰਕੇ ਗ੍ਰਫਤਾਰ ਕਰਕੇ ਕਹਿੰਦੇ ਪਾਰਟੀ ਖਤਮ ਕਰ ਦਿਓ ਪਾਰਟੀ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਅਰਵਿੰਦ ਕੇਜਰੀਵਾਲ ਇੱਕ ਸੋਚ ਹੈ ਉਹ ਵਿਅਕਤੀ ਨੂੰ ਤਾਂ ਫੜ ਲਓਗੇ ਸੋਚ ਨੂੰ ਕਿਵੇਂ ਗ੍ਰਫਤਾਰ ਕਰੋਗੇ ਦੱਸਦੇ ਮੋਦੀ ਉਹਨਾਂ ਦੇ ਆਪ ਦੇ ਲਾਲੇ ਪੜਿਆ ਹੈ ਹੈ ਕਿਕਲੀ ਉਹ ਕਹਾਂ ਸੁਣਦੇ ਹੋ ਕਿਕਲੀ ਉਹਨਾਂ ਦੀ ਜਾਨ ਪਈ ਆ ਨਿਕਲੀ ਇਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੋ ਚਾਵੇ ਨਾ ਵੋਟ ਕੋਈ ਥਾਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੁਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ ਚ ਪਾਣੀ ਐ ਉਹ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਮਾਨਸਾਬ ਚਾਹੁੰਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ ਲੋਕ ਐ ਲੋਕ ਕਹਿੰਦੇ ਰੱਜੇ ਪੁਜੇ ਪਰ ਅਸੀਂ ਬੜੇ ਭੁੱਖੜਵੇਂ ਤਿੰਨ ਚਾਰ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜਵੇਂ ਮੇਰਾ ਸੁੱਕ ਜਾਈਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਬੋਟਾਂ ਵਾਲੀ ਇੱਕ ਜੂਨ ਅਸੀਂ ਮੋਜ ਬੜੀ ਲੁੱਟੀਏ ਕੁੱਕੀ ਛੇਤਰ ਨਾਲ ਕੁੱਟੀ ਐ ਪਰ ਸਾਡੀ ਜੜ ਹੁਣ ਮਾਨਸ ਤੌਜ ਵਾਲੇ ਨੇ ਪੁੱਟੀ ਐ ਲਓ ਫਿਰ ਸੰਗਰੂਰ ਵਾਲਿਓ 4 ਤਰੀਕ ਨੂੰ ਅਕਾਲੀ ਦਲ ਦੀ ਪੰਜਾਬ ਦੀ ਰਾਜਨੀਤੀ ਚੋਂ ਸਦਾ ਲਈ ਸਦਾ ਲਈ ਬੋਲੇ ਸੋਨਿਹਾਰ